ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਆ ਨਵੇਂ ਡਿਜ਼ਾਈਨ ਰੈਡੀ ਹੋਏ ਨੇਗੇ ਤੇ ਇਹਨਾਂ ਨੂੰ ਦੇਖਣ ਦਾ ਕੋਈ ਮੁੱਲ ਨਹੀਂ ਹੈਗਾ। ਤੁਸੀਂ ਵੀਡੀਓ ਖੋਲ੍ਹ ਕੇ ਦੇਖ ਸਕਦੇ ਹੋ। ਤੇ ਆਪਣਾ ਕੰਟੈਕਟ ਨੰਬਰ ਹੈਗਾ 7087502051, 7087502051। ਤੇ ਇਹ ਸਾਰੇ ਪੀਸ ਹੋ ਸਕਦਾ ਸੇਮ ਮਿਲ ਜਾਣ, ਹੋ ਸਕਦਾ ਨਾ ਮਿਲਣ। ਜੇ ਤੁਸੀਂ ਕਹੋਗੇ ਕਿ ਵੀ ਤੁਸੀਂ ਆਪਣੀ ਪਸੰਦ ਦੇ ਬਣਾ ਕੇ ਭੇਜ ਦਿਓ, ਤਾਂ ਵੀ ਕੋਈ ਆਪਾਂ ਕਸਰ ਨਹੀਂ ਛੱਡਾਂਗੇ। ਇਹ ਸਾਰੇ ਸੂਟ A to Z ਇਹ ਮੇਰੀ ਪਸੰਦ ਦੇ ਚੱਲੇ ਨੇਗੇ। ਬਹੁਤ ਪਿਆਰੇ, ਬਹੁਤ ਹੀ ਸੋਹਣੇ ਪੀਸ ਨੇ ਤੇ ਤੁਹਾਨੂੰ ਆਪਾਂ ਦਿਖਾਉਂਦੇ ਆ ਖੋਲ੍ਹ ਖੋਲ੍ਹ ਕੇ। ਇਹ ਪਹਿਲਾਂ ਮੈਂਗੋ ਸੂਟ ਆਇਆ ਸੀ ਆਪਣੇ ਕੋਲੇ, ਉਹ ਮੈਂਗੋ ਬਹੁਤ ਜ਼ਿਆਦਾ ਸੁਪਰ ਹਿੱਟ ਹੋਇਆ ਤੇ ਉਹ ਦੁਬਾਰਾ ਰਿਪੀਟ ਨਹੀਂ ਹੋ ਸਕਿਆ ਹੈਗਾ, ਹਨਾ। ਤੇ ਆਹ ਸੂਟ ਜਾਰਜੱਟ ਦੇ ਵਿੱਚ ਹੋਇਆ ਤੇ ਉਦਾਂ ਦਾ ਆਪਾਂ ਨੂੰ ਆਹ ਮਿਲਦਾ ਜੁਲਦਾ ਕਲਰ ਮਿਲ ਗਿਆ, ਹਨਾ। ਤੇ ਇਹਦੇ ਤੇ ਉਦੋਂ ਵੀ ਜ਼ਿਆਦਾ ਸੋਹਣਾ ਬਣਿਆ ਇਹ ਸੂਟ। ਆ ਦੇਖੋ, ਆਹ ਘੇਰੇ ਦੇ ਉੱਪਰ ਆਪਾਂ ਨੇ ਵਰਕ ਕੀਤਾ, ਬਹੁਤ ਪਿਆਰਾ, ਬਹੁਤ ਹੀ ਸੋਹਣਾ ਵਰਕ ਹੈਗਾ। ਤੇ ਆ ਦੇਖੋ, ਆ ਇਹਦੀ ਬਾਜੂ ਬਣੀ ਹੈ, ਬਹੁਤ ਪਿਆਰਾ ਵਰਕ ਹੈ। ਤੇ ਆ ਇਹਦਾ ਆਪਾਂ ਨੇ ਨੈਕ ਬਣਾਇਆ, ਬਹੁਤ ਪਿਆਰਾ ਸੂਟ ਬਣਿਆ ਐਂਡ ਬੈਕ ਦੇ ਉੱਪਰ ਜ਼ਿਪ ਲਗਾਈ ਹੈ, ਠੀਕ ਹੈ ਜੀ। ਲਓ ਜੀ, ਆ ਇਹਦੀ ਸਟ੍ਰੇਟ ਸਲਵਾਰ ਬਣੀ ਆ। ਸਲਵਾਰ ਦੇ ਉੱਪਰ ਇਹ ਜਿਹੜੀ ਬਾਹਰਲੀ ਸਾਈਡ ਤੇ ਨੂੰ ਹੁੰਦਾ, ਉੱਥੇ ਇਹ ਕੰਮ ਆਏਗਾ। ਆ ਦੇਖੋ, ਇੱਧਰ ਐਵੇਂ ਆ। ਤੇ ਆਪਾਂ ਸਲਵਾਰਾਂ ਦੇ ਵਿੱਚ ਸਾਰੀਆਂ ਦੇ ਵਿੱਚ ਲਾਸਟਿਕ ਪਾਇਆ ਹੈਗਾ ਤੇ ਬਹੁਤ ਪਿਆਰਾ ਸੂਟ ਬਣਿਆ ਇਹ। ਆ ਦੇਖੋ, ਤੇ ਇਹਦਾ ਦੁਪੱਟਾ ਹੈਗਾ ਜਿਹੜਾ, ਉਹ ਪਿਓਰ ਸੁਪਰ ਨੈਟ ਦੇ ਉੱਪਰ ਰੈਡੀ ਹੋਇਆ ਹੋਇਆ ਤੇ ਐਂਡ ਸਾਈਡਸ ਦੇ ਉੱਪਰ ਆਪਾਂ ਨੇ ਇਸ ਤਰ੍ਹਾਂ ਕੰਮ ਕੀਤਾ ਤੇ ਐਂਡ ਕੱਟ ਵਰਕ ਦਿੱਤਾ, ਠੀਕ ਹੈ ਜੀ। ਆ ਦੇਖੋ, ਫੋਰ ਸਾਈਡ ਇਹ ਫਲਾਰ ਹੋਣਗੇ, ਉਧਰਲੀ ਸਾਈਡ ਵੀ ਆ ਤੇ ਇੱਧਰ ਵੀ, ਐਂਡ ਵਿੱਚ ਕੱਟ ਵਰਕ ਹੈਗਾ। ਬਹੁਤ ਪਿਆਰਾ, ਬਹੁਤ ਸੋਹਣਾ ਸੂਟ ਬਣਿਆ। ਜੇ ਤੁਸੀਂ ਕੋਈ ਬਣਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਬਣਵਾ ਸਕਦੇ ਹੋ, ਠੀਕ ਹੈ ਜੀ। ਤੇ ਨੈਕਸਟ ਸੂਟ ਹੈਗਾ ਪਰਪਲ ਕਲਰ ਦਾ, ਇਹ ਵੀ ਜਾਰਜੱਟ ਦੇ ਉੱਪਰ ਹੀ ਹੈਗਾ। ਇਹ ਡਿਜ਼ਾਈਨ ਆਪਣਾ ਪਹਿਲਾਂ ਵੀ ਬਣਿਆ ਸੀਗਾ ਤੇ ਹੁਣ ਫੇਰ ਆਪਾਂ ਰਿਪੀਟ ਬਣਾਇਆ ਹੈਗਾ। ਆ ਦੇਖੋ, ਤੇ ਆ ਉੱਪਰ ਨੂੰ ਇੱਧਰ ਸਾਈਡ ਤੇ ਵਰਕ ਜਾਂਦਾ ਤੇ ਇੱਥੇ ਆਪਾਂ ਨੇ ਕੱਟ ਨਹੀਂ ਰੱਖਿਆ, ਕੱਟ ਨੂੰ ਬੰਦ ਕਰਤਾ। ਪਹਿਲੇ ਸੂਟ ਦੇ ਵਿੱਚ ਆਪਾਂ ਨੇ ਕੱਟ ਰੱਖਿਆ ਸੀਗਾ, ਠੀਕ ਹੈ ਜੀ। ਇਹਦੀ ਬਾਜੂ ਦੇ ਉੱਪਰ ਵਰਕ ਹੈ ਨਹੀਂਗਾ ਤੇ ਉੱਪਰੋਂ ਨੈਕ ਇਸ ਤਰ੍ਹਾਂ ਬਣਾਇਆ, ਡਿਫਰੈਂਟ ਡਿਜ਼ਾਈਨ ਦਿੱਤਾ ਇਹਨੂੰ, ਬਹੁਤ ਪਿਆਰਾ ਸੂਟ ਬਣਿਆ ਹੋਇਆ। ਲਓ ਵੀ ਚੱਕ ਦੋ। ਤੇ ਇਹਦੇ ਨਾਲ ਆਪਾਂ ਨੇ ਪੈਂਟ ਬਣਾਈ ਹੈਗੀ ਆ। ਆ ਦੇਖੋ, ਪੈਂਟ ਦੇ ਨੀਚੇ ਲੇਸ ਦੀ ਫਿਨਿਸ਼ਿੰਗ ਦਿੱਤੀ ਆ ਐਂਡ ਇਸ ਤਰ੍ਹਾਂ ਫਲਾਰ ਬਣਾਇਆ, ਠੀਕ ਹੈ ਜੀ। ਤੇ ਇਹਦਾ ਦੁਪੱਟਾ ਹੈਗਾ ਕਮਲ ਦਾ, ਚਿਨੋਨ ਦਾ, ਤੇ ਉਹਨੂੰ ਆਪਾਂ ਨੇ ਟਾਈ ਐਂਡ ਡਾਈ ਰੱਖ ਕੇ ਬਣਾਇਆ। ਬਹੁਤ ਸੌਫਟ, ਬਹੁਤ ਵਧੀਆ ਦੁਪੱਟਾ ਹੈਗਾ ਤੇ ਇਸ ਤਰ੍ਹਾਂ ਆਪਾਂ ਇਹਦੀ ਟਾਈ ਐਂਡ ਡਾਈ ਕੀਤੀ ਹੈ। ਬਹੁਤ ਪਿਆਰਾ ਸੂਟ ਬਣਿਆ ਹੋਇਆ, ਠੀਕ ਹੈ ਜੀ। ਤੇ ਇਹ ਸੇਮ ਹੋ ਸਕਦਾ ਨਾ ਮਿਲੇ, ਆਹ ਸੇਮ ਤੁਹਾਨੂੰ ਮਿਲ ਜੇਗਾ। ਇਹ ਚਿਨੋਨ ਦੇ ਵਿੱਚ ਹੈਗਾ, ਇਹਨੂੰ ਵੀ ਬਹੁਤ ਪਿਆਰਾ ਆਪਾਂ ਨੇ ਰੈਡੀ ਕੀਤਾ।
ਆ ਦੇਖੋ, ਆ ਇਹਦੇ ਘੇਰੇ ਦੇ ਉੱਪਰ ਵਰਕ ਹੈਗਾ। ਬਹੁਤ ਸੋਹਣਾ ਸੂਟ ਆ, ਇਹ ਰਿਪੀਟ ਹੋ ਜਾਏਗਾ। ਤੇ ਆ ਇਹਦਾ ਆਪਾਂ ਨੇ ਨੈਕ ਡਿਜ਼ਾਈਨ ਕੀਤਾ ਤੇ ਆ ਬਾਜੂ ਦੇ ਉੱਪਰ ਵਰਕ ਕੀਤਾ, ਠੀਕ ਹੈ ਜੀ। ਤੇ ਬੈਕ ਦੇ ਆਪਾਂ ਨੇ ਕੁਝ ਬਟਨ ਡਿਜ਼ਾਈਨ ਕੁਝ ਨਹੀਂ ਕੀਤਾ ਹੈਗਾ, ਠੀਕ ਹੈ ਜੀ। ਇਹ ਇਸ ਤਰ੍ਹਾਂ ਹੋ ਗਿਆ ਤੇ ਆ ਇਹਦੀ ਹੋ ਗਈ ਆ ਸਲਵਾਰ। ਸਲਵਾਰ ਰਹੇਗੀ ਜੀ ਸਟ੍ਰੇਟ, ਬਾਕੀ ਤੁਸੀਂ ਜੋ ਬਣਵਾਣੀ ਹੈ ਉਹ ਬਣਵਾ ਸਕਦੇ ਹੋ। ਆ ਹੋ ਗਿਆ ਸਲਵਾਰ ਦੇ ਉੱਪਰ ਕੰਮ, ਇਹ ਤੁਹਾਡਾ ਰਿਪੀਟ ਹੋ ਜਾਏਗਾ, ਪਰ ਜਲਦੀ ਆਰਡਰ ਕਰਿਓ ਤਾਂ ਰਿਪੀਟ ਹੋਏਗਾ। ਤੇ ਬਹੁਤ ਪਿਆਰਾ ਇਹਦਾ ਚਿਨੋਨ ਦਾ ਹੀ ਦੁਪੱਟਾ ਹੈਗਾ ਡਿਜ਼ਾਈਨਰ। ਆ ਦੇਖੋ, ਲਓ ਜੀ, ਇਹ ਡਿਜ਼ਾਈਨਰ ਚਿਨੋਨ ਦਾ ਦੁਪੱਟਾ ਬਹੁਤ ਪਿਆਰਾ, ਫੋਰ ਸਾਈਡ ਆਪਾਂ ਨੇ ਲੇਸ ਦੀ ਫਿਨਿਸ਼ਿੰਗ ਦਿੱਤੀ ਆ, ਠੀਕ ਹੈ ਜੀ। ਨੈਕਸਟ ਸੂਟ ਆ ਗਿਆ ਜੀ ਮਜੈਂਟਾ ਕਲਰ, ਜਾਰਜੈਟ ਐਂਡ ਛੋਟੇ ਚਾਕਾਂ ਵਾਲਾ। ਬਹੁਤ ਪਿਆਰਾ ਸੂਟ ਬਣਿਆ ਇਹ। ਆ ਦੇਖੋ, ਇਹਦਾ ਘੇਰਾ ਹਲਕਾ ਆਪਾਂ ਨੇ ਵੱਡਾ ਰੱਖਿਆ ਕਿਉਂਕਿ ਤਾਂ ਹੀ ਇਹ ਸੋਹਣਾ ਲੱਗਦਾ, ਛੋਟੇ ਚਾਕਾਂ ਵਾਲਾ। ਤੇ ਆ ਇਹਦਾ ਹੈਗਾ ਨੈਕ ਡਿਜ਼ਾਈਨ, ਠੀਕ ਹੈ ਜੀ। ਆ ਇੱਥੇ ਆਪਾਂ ਨੇ ਡਿਜ਼ਾਈਨਿੰਗ ਕੀਤੀ ਆ ਕੱਪੜੇ ਦੀ ਐਂਡ ਪੀਚ ਨਾਲ ਦਿੱਤਾ ਵਰਕ ਦੇ ਵਿੱਚੋਂ ਚੱਕ ਕੇ। ਤੇ ਬੈਕ ਦੇ ਉੱਪਰ ਆਪਾਂ ਨੇ ਬਟਨ ਡਿਜ਼ਾਈਨ ਰੱਖਿਆ ਤੇ ਬਾਜੂ ਨੂੰ ਆਪਾਂ ਨੇ ਇਸ ਤਰ੍ਹਾਂ ਬਣਾਇਆ ਹੈਗਾ, ਆ ਦੇਖੋ। ਤੇ ਨੀਚੇ ਮਗਜ਼ੀ ਕੱਢੀ ਆ ਮਹਿੰਦੀ ਕਲਰ ਦੀ। ਬਹੁਤ ਪਿਆਰਾ, ਬਹੁਤ ਸੋਹਣਾ ਸੂਟ ਆ, ਛੋਟੇ ਚਾਕਾਂ ਵਾਲਾ, ਠੀਕ ਹੈ ਜੀ। ਆਹ ਲੇਸ ਲੱਗੀ ਹੋਈ ਹੈ ਇਹਦੇ ਤੇ, ਲੇਸ ਲਗਾ ਕੇ ਇਹਨੂੰ ਛੋਟੇ ਚਾਕਾਂ ਦਾ ਫਿਨਿਸ਼ ਕੀਤਾ ਤੇ ਬੈਕ ਦੇ ਉੱਪਰ ਵੀ ਇਸੇ ਤਰ੍ਹਾਂ ਲੇਸ ਦਿਸੇਗੀ, ਠੀਕ ਹੈ ਜੀ। ਤੁਸੀਂ ਬਣਵਾਉਣਾ ਚਾਹੁੰਦੇ ਹੋ, ਤੁਸੀਂ ਵੀ ਬਣਵਾ ਸਕਦੇ ਹੋ, ਪਰ ਇਹ ਜਿਵੇਂ ਆਪਾਂ ਤੁਹਾਨੂੰ ਕਹੀਏ ਕਿ ਵੀ ਬਿਨਾਂ ਸਟਿਚਿੰਗ ਤੋਂ ਨਹੀਂ ਜਾਣਾ ਹੈਗਾ। ਤੇ ਇਹਦੇ ਨਾਲ ਪ੍ਰਿੰਟਡ ਜਾਰਜੈਟ ਦੀ ਆਪਾਂ ਨੇ ਸਲਵਾਰ ਬਣਾਈ ਆ। ਸਲਵਾਰ ਦੇ ਉੱਪਰ ਇਸ ਤਰ੍ਹਾਂ ਵਰਕ ਕੀਤਾ ਐਂਡ ਮਗਜ਼ੀ ਦਿੱਤੀ ਆ, ਠੀਕ ਹੈ ਜੀ। ਪਿਓਰ ਸੁਪਰ ਨੈਟ ਦਾ ਬਹੁਤ ਪਿਆਰਾ ਦੁਪੱਟਾ ਬਣਾਇਆ, ਆ ਦੇਖੋ। ਤੇ ਇਹਦੇ ਵਿੱਚ ਇਹਨੂੰ ਬਹੁਤ ਪਿਆਰਾ, ਬਹੁਤ ਸੋਹਣਾ ਡਾਈ ਕਰਾਇਆ, ਠੀਕ ਹੈ ਜੀ। ਇਸੇ ਤਰ੍ਹਾਂ ਤੁਸੀਂ ਸਾਡੇ ਤੋਂ ਬਣਵਾ ਸਕਦੇ ਹੋ। ਜੇ ਕਹੋਗੇ ਕਿ ਦੁਪੱਟੇ ਦੀ ਹੋਰ ਡਿਜ਼ਾਈਨਿੰਗ ਕਰ ਦਿਓ ਤਾਂ ਹੋਰ ਹੋ ਜਾਏਗੀ, ਠੀਕ ਹੈ ਜੀ। ਬਹੁਤ ਪਿਆਰਾ ਸੂਟ ਆ। ਤੇ ਨੈਕਸਟ ਸੂਟ ਰਹੇਗਾ ਜੀ ਕਰੇਪ ਜਾਰਜੈਟ ਦੇ ਵਿੱਚ। ਇਹ ਕੱਪੜਾ ਬਹੁਤ ਜ਼ਿਆਦਾ ਫਾਈਨ ਆ, ਬਹੁਤ ਪਿਆਰਾ, ਤੇ ਇਹ ਕੋਸਟਲੀ ਪੈ ਜਾਂਦਾ ਥੋੜਾ ਜਿਹਾ ਕੱਪੜਾ, ਠੀਕ ਹੈ ਜੀ। ਤੇ ਆ ਇਹਦਾ ਰਹੇਗਾ ਘੇਰਾ ਬਣਾਇਆ ਹੋਇਆ, ਘੇਰੇ ਦੇ ਉੱਪਰ ਸਟੱਫ ਲਗਾ ਕੇ ਸਲਵਾਰ ਦਾ, ਇਹਦੇ ਤੇ ਆਪਾਂ ਨੇ ਐਂਕਰਿੰਗ ਕੀਤੀ ਹੋਈ ਆ ਐਂਡ ਇਹਦਾ ਇਸ ਤਰ੍ਹਾਂ ਨੈਕ ਬਣਾਇਆ ਐਂਡ ਬਾਜੂ ਬਣਾਈ ਆ, ਹਲਕੀ ਜਿਹੀ ਅੰਬ੍ਰੇਲਾ ਕੱਟ ਬਾਜੂ ਬਣਾਈ ਆ, ਠੀਕ ਹੈ ਜੀ। ਇਸ ਤਰ੍ਹਾਂ ਇਹਨੂੰ ਕੰਮ ਕੀਤਾ ਤੇ ਬੈਕ ਦੇ ਵਿੱਚ ਆਪਾਂ ਨੇ ਜ਼ਿਪ ਲਗਾਈ ਹੈਗੀ ਆ। ਬਹੁਤ ਪਿਆਰਾ ਸੂਟ ਬਣਿਆ ਹੋਇਆ ਸਰਦਾਰੀ ਲੁੱਕ ਦੇ ਵਿੱਚ, ਠੀਕ ਹੈ ਜੀ। ਆ ਇਹਦੀ ਸਲਵਾਰ ਬਣਾਈ ਆ, ਸਲਵਾਰ ਦੇ ਉੱਪਰ ਕੰਮ ਕਰਿਆ, ਨੀਚੇ ਪੌਂਚੇ ਬਣਾਏ ਨੇਗੇ, ਤੇ ਬਹੁਤ ਪਿਆਰਾ ਸੂਟ ਆ ਇਹ। ਇੱਧਰ ਵੀ ਵਰਕ ਹੈ ਇਹਦੇ ਸਲਵਾਰ ਤੇ, ਇੱਧਰ ਵੀ ਐਂਡ ਇੱਧਰ ਵੀ ਆ ਜਾਂਦਾ, ਠੀਕ ਹੈ ਜੀ। ਲਾਸਟਿਕ ਵਾਲੀ ਸਲਵਾਰ ਰਹੇਗੀ। ਬਾਕੀ ਤੁਸੀਂ ਲਾਸਟਿਕ ਪਵਾਉਣਾ ਜਾਂ ਨਹੀਂ ਪਵਾਉਣਾ, ਇਹ ਤੁਹਾਡੀ ਮਰਜ਼ੀ ਹੈ। ਤੇ ਦੁਪੱਟਾ ਪਿਓਰ ਸੁਪਰ ਨੈਟ ਦਾ ਤੇ ਇਹਦੇ ਤੇ ਆਪਾਂ ਨੇ ਪੈਚ ਵਰਕ ਕੀਤਾ। ਬਹੁਤ ਸੋਹਣਾ ਸੂਟ ਬਣਿਆ ਜੀ। ਆ ਦੇਖੋ, ਫੋਰ ਕਾਰਨਰਸ ਦੇ ਉੱਪਰ ਇਹਦੇ ਤੇ ਪੈਚ ਲਗਾ ਕੇ, ਸਿੱਧਾ ਹੀ ਹੈ ਬੀਬੀ? ਹਾਂ, ਪੈਚ ਕੀਤਾ। ਆ ਦੇਖੋ, ਇਧਰੋਂ ਪੁੱਠਾ ਆਏਗਾ। ਆ ਦੇਖੋ, ਆ ਪੈਚ ਕੀਤਾ ਤੇ ਸੈਂਟਰ ਦੇ ਵਿੱਚ ਪੈਚ ਰੱਖਿਆ ਇੱਕ, ਇੱਧਰ ਕਾਰਨਰ ਦੇ ਉੱਪਰ। ਬਹੁਤ ਸੋਹਣਾ ਸੂਟ ਬਣਿਆ ਐਂਡ ਇੱਧਰ ਲੇਸ ਦੀ ਫਿਨਿਸ਼ਿੰਗ ਦਿੱਤੀ ਹੈ, ਠੀਕ ਹੈ ਜੀ। ਇਹ ਹੈਗਾ ਮਸਟਰਡ ਸੂਟ, ਇਹ ਵੀ ਕਰੇਪ ਜਾਰਜਟ ਦੇ ਵਿੱਚ ਹੈਗਾ। ਇਹ ਵੀ ਬਹੁਤ ਪਿਆਰਾ ਬਣਾਇਆ ਆਪਾਂ ਨੇ। ਆ ਦੇਖੋ, ਨੀਚੇ ਆਪਾਂ ਸਲਵਾਰ ਦੇ ਵਿੱਚੋਂ ਪੈਚ ਰੱਖ ਕੇ ਲਗਾਤਾ ਐਂਡ ਇੱਧਰ ਫਿਨਿਸ਼ਿੰਗ ਦੇ ਦਿੱਤੀ ਹੈਗੀ ਆ। ਤੇ ਆਹ ਚੈਸਟ ਦੇ ਉੱਪਰ ਕੰਮ ਕੀਤਾ, ਆ ਦੇਖੋ, ਬਹੁਤ ਪਿਆਰਾ ਕੰਮ ਆ। ਤੇ ਆਹ ਬਾਜੂ ਦੇ ਉੱਪਰ ਆ, ਠੀਕ ਹੈ ਜੀ। ਆ ਦੇਖੋ, ਤੇ ਬੈਕ ਦੇ ਉੱਪਰ ਆਪਾਂ ਨੇ ਇਸ ਤਰ੍ਹਾਂ ਕੰਮ ਕੀਤਾ ਹੈਗਾ ਤੇ ਆਹ ਆਪਾਂ ਨੇ ਚਿੜੀ ਵੀ ਬਣਾਈ ਆ ਤੇ ਬਹੁਤ ਸੋਹਣਾ ਸੂਟ ਬਣਿਆ ਹੈ ਐਂਡ ਬਟਨ ਡਿਜ਼ਾਈਨ ਕੀਤਾ ਹੈ ਨਾ। ਤੇ ਆਹ ਇਹਦੀ ਰਹੇਗੀ ਸਲਵਾਰ। ਸਲਵਾਰ ਦੇ ਉੱਪਰ ਆਪਾਂ ਨੇ ਕੋਈ ਡਿਜ਼ਾਈਨਿੰਗ ਨਹੀਂ ਕੀਤੀ ਤੇ ਲਾਸਟਿਕ ਵਾਲੀ ਸਲਵਾਰ ਹੈਗੀ ਆ। ਤੇ ਆਹ ਇਹਦਾ ਹੈਗਾ ਦੁਪੱਟਾ, ਪਿਓਰ ਕਮਲ ਦਾ ਦੁਪੱਟਾ, ਟਾਈ ਐਂਡ ਡਾਈ, ਠੀਕ ਹੈ ਜੀ। ਬਹੁਤ ਪਿਆਰਾ, ਬਹੁਤ ਸੋਹਣਾ ਪੀਸ ਬਣਿਆ ਹੋਇਆ ਇਹ। ਆ ਦੇਖੋ, tie and dye dupatta pure Kamal ਦਾ। ਇਹ ਹੋ ਗਿਆ ਸੂਟ। ਲਓ ਜੀ, ਨੈਕਸਟ ਸੂਟ ਹੋ ਗਿਆ ਇਹਨਾਂ ਦੇ ਮੰਮਾ ਦਾ। ਆ ਦੇਖੋ, ਆ ਨੈਕ ਦੇ ਉੱਪਰ ਵਰਕ ਕੀਤਾ, ਬਹੁਤ ਬਰੀਕ ਟਾਂਕੇ ਦਾ ਕੰਮ ਆ ਇਹ, ਬਹੁਤ ਸੋਹਣਾ ਲੱਗਦਾ ਸਰਦਾਰੀ ਲੁੱਕ ਦੇ ਵਿੱਚ, ਠੀਕ ਹੈ ਜੀ। ਆ ਇਹਦੀ ਹੋ ਗਈ ਬਾਜੂ ਡਿਜ਼ਾਈਨ। ਆ ਦੇਖੋ ਜੇ, ਇਹ ਹੈਗਾ ਲਾਈਨਿੰਗ ਮੱਲ ਦੇ ਉੱਪਰ, ਲਾਈਨਿੰਗ ਮੱਲ ਦੇ ਉੱਪਰ ਬਹੁਤ ਪਿਆਰਾ ਕੰਮ ਹੋਇਆ ਹੋਇਆ। ਆ ਇੱਧਰ ਬਾਜੂ ਹੋ ਗਈ, ਬਹੁਤ ਸੌਫਟ ਕੱਪੜਾ ਪਰ ਲਾਈਨਿੰਗ ਲੱਗੇਗੀ, ਠੀਕ ਹੈ ਜੀ। ਬੈਕ ਦੇ ਉੱਪਰ ਆਪਾਂ ਨੇ ਜ਼ਿੱਪਰ ਲਗਾਈ ਆ ਤੇ ਨੀਚੇ ਆਪਾਂ ਨੇ ਫਿਨਿਸ਼ਿੰਗ ਦਿੱਤੀ ਆ ਪੀਚ ਕਲਰ ਦੀ। ਬਹੁਤ ਸੋਹਣਾ ਲਾਈਟ, ਦੇਖ ਵੀ ਕਿੰਨਾ ਫਿੱਕਾ ਨਾਲ ਕਿੰਨਾ ਸੋਹਣਾ ਲੱਗ ਰਿਹਾ ਹੈ ਨਾ। ਤੇ ਆ ਇਹਦੀ ਰਹੇਗੀ ਜੀ ਸਲਵਾਰ। ਸਲਵਾਰ ਦੇ ਪੌਂਚਿਆਂ ਤੇ ਇਸ ਤਰ੍ਹਾਂ ਵਰਕ ਕੀਤਾ। ਆ ਦੇਖੋ, ਲਓ ਜੀ, ਆ ਇਹਦੇ ਸਲਵਾਰ ਦੇ ਪੌਂਚਿਆਂ ਦੇ ਉੱਪਰ ਵਰਕ ਹੋ ਗਿਆ। ਨੇੜੇ ਤੋਂ ਤੁਸੀਂ ਵਰਕ ਦੀ ਫਿਨਿਸ਼ਿੰਗ ਐਂਡ ਕੱਪੜਾ ਦੇਖ ਸਕਦੇ ਹੋ। ਇਹ ਚੈੱਕ ਮਲਸ ਦੇ ਵਿੱਚ ਹੈਗਾ ਕੱਪੜਾ, ਬਹੁਤ ਸੋਹਣਾ। ਤੇ ਆ ਇਹਦਾ ਦੁਪੱਟਾ ਰਹੇਗਾ ਸਰਦਾਰੀ ਜੀ, ਲਾਈਟ ਜੀ ਟਾਈ ਐਂਡ ਡਾਈ ਹੈਗੀ ਹੈ ਇਹਦੀ, ਕਮਲ ਦਾ ਦੁਪੱਟਾ ਰਹੇਗਾ।
ਆਹ ਦੇਖੋ, ਲਓ ਜੀ, ਬਹੁਤ ਪਿਆਰਾ, ਬਹੁਤ ਸੋਹਣਾ ਪੀਸ ਆ। Light light tie and dye ਹੋਈ ਹੋਈ ਆ ਤੇ ਇਹਨਾਂ ਦੇ ਮੰਮਾ ਦਾ ਸੂਟ ਆ ਇਹ, ਤੇ ਫੋਰ ਸਾਈਡ ਲੇਸ ਦੀ ਫਿਨਿਸ਼ਿੰਗ ਕੀਤੀ ਹੋਈ ਆ। ਜੀ, ਇਹ ਬਟਰ ਕਾਟਨ ਦੇ ਉੱਪਰ ਸੂਟ ਬਣੇ ਹੋਏ ਨੇ, ਕਿਉਂਕਿ ਹੁਣ ਇਹ ਗਰਮੀ ਖਤਮ ਹੋਣ ਜਾ ਰਹੀ ਆ, ਫਿਰ ਉਸ ਤੋਂ ਬਾਅਦ ਤਾਂ ਸ਼ਾਇਦ ਹੀ ਮਿਲਣ। ਤੇ ਬਹੁਤ ਸੋਹਣਾ, ਬਹੁਤ ਪਿਆਰਾ ਕਲਰ ਹੈਗਾ ਇਹਦਾ। ਤੇ ਆ ਨੈਕ ਦੇ ਉੱਪਰ ਵਰਕ ਬਣਿਆ ਹੋਇਆ ਹੋਇਆ, ਬਹੁਤ ਪਿਆਰਾ ਲਾਈਟ ਲਾਈਟ ਵਰਕ ਹੈ। ਤੇ ਆ ਬਾਜੂ ਦੇ ਉੱਪਰ ਹੋਇਆ ਹੋਇਆ। ਪਤਲੀ ਜਿਹੀ ਕੁੜੀ ਹੈ ਇਹ ਜਿਹਦਾ ਸੂਟ ਹੈਗਾ, ਤੇ ਬਹੁਤ ਪਿਆਰਾ ਸੂਟ ਬਣਿਆ ਹੋਇਆ। ਠੀਕ ਹੈ ਜੀ। ਤੇ ਇੱਧਰ ਆਪਾਂ ਨੇ ਫਿਨਿਸ਼ਿੰਗ ਦੇ ਦਿੱਤੀ ਹੈਗੀ ਆ ਪੈਂਟ ਨਾਲ ਦੀ। ਆ ਦੇਖੋ, ਲਾਈਟ ਲਾਈਟ ਵਰਕ ਹੈ। ਤੇ ਆ ਇਹਦੇ ਨਾਲ ਪੈਂਟ ਬਣਾਈ ਹੋਈ ਆ। ਪੈਂਟ ਦੇਖੋ, ਇਸ ਤਰ੍ਹਾਂ ਵਰਕ ਕੀਤਾ ਪੈਂਟ ਦੇ ਉੱਪਰ। ਤੇ ਆ ਇਹਦੇ ਨਾਲ ਦੁਪੱਟਾ, ਚੰਦੇਰੀ ਦਾ ਇਹਦੇ ਨਾਲ ਦੁਪੱਟਾ ਬਣਾਇਆ ਹੋਇਆ ਟਾਈ ਐਂਡ, ਬਹੁਤ ਸੋਹਣਾ। ਆ ਦੇਖੋ, ਬਹੁਤ ਪਿਆਰਾ ਚੰਦੇਰੀ ਦਾ ਟਾਈ ਐਂਡ ਡਾਈ ਦੁਪੱਟਾ ਤੇ ਫੋਰ ਸਾਈਡ ਲੇਸ ਦੀ ਫਿਨਿਸ਼ਿੰਗ ਦਿੱਤੀ ਹੋਈ ਆ। ਬਹੁਤ ਪਿਆਰਾ, ਬਹੁਤ ਸੋਹਣਾ ਪੀਸ ਹੈਗਾ ਇਹ। ਤੇ ਇਹਨੂੰ ਆਪਾਂ ਨੇ ਆਹ ਸੂਟ ਨੂੰ ਲੇਸ ਡਿਜ਼ਾਈਨ ਕੀਤਾ। ਇਹ ਵੀ ਬਟਰ ਕਾਟਨ ਦਾ ਵੀ ਫੜਿਓ। ਆ ਦੇਖੋ, ਇਹ ਲੇਸ ਡਿਜ਼ਾਈਨ ਨਾਲ ਬਣਾਇਆ ਤੇ ਵਿੱਚ ਆਪਾਂ ਨੇ ਲੇਸ ਐਡ ਕਰਕੇ ਪਾਈ ਆ ਤੇ ਆ ਵਧਵੀਂ ਫਿਨਿਸ਼ਿੰਗ ਦਿੱਤੀ ਆ। ਤੇ ਬਾਜੂ ਨੂੰ ਆਪਾਂ ਨੇ ਇਸ ਤਰ੍ਹਾਂ ਬਣਾਇਆ ਤੇ ਆ ਬਟਨ ਡਿਜ਼ਾਈਨ, ਕੱਟ ਵਾਲੀ ਬਾਜੂ, ਠੀਕ ਹੈ ਜੀ। ਆ ਬਟਨ ਡਿਜ਼ਾਈਨ ਹੈਗਾ ਤੇ ਬੈਕ ਦੇ ਉੱਪਰ ਬਟਨ ਡਿਜ਼ਾਈਨ ਆ। ਬਹੁਤ ਪਿਆਰਾ, ਬਹੁਤ ਸੋਹਣਾ ਸੂਟ ਆ। ਇਹ ਵੀ ਬਟਰ ਕਾਟਨ ਦਾ ਹੈਗਾ, ਠੀਕ ਹੈ ਜੀ। ਤੇ ਆ ਇਹਦੇ ਨਾਲ ਪੈਂਟ ਬਣਾਈ ਆ, ਪੈਂਟ ਦੇ ਉੱਪਰ ਇਸ ਤਰ੍ਹਾਂ ਲੇਸ ਐਡ ਕਰਕੇ ਫਿਨਿਸ਼ਿੰਗ ਦੇ ਦਿੱਤੀ। ਤੇ ਪਿਓਰ ਸੁਪਰ ਨੈਟ the tie and dye, ਬੜਾ ਪਿਆਰਾ ਦੁਪੱਟਾ ਤੇ ਯੈਲੋ ਮਸਟਰਡ ਜਿਹੀ ਲੇਸ ਦੀ ਫਿਨਿਸ਼ਿੰਗ ਦਿੱਤੀ ਹੋਈ ਆ। ਆ ਦੇਖੋ, ਇਹਦੀ ਟਾਈ ਐਂਡ ਡਾਈ ਦੇਖੋ, ਬਹੁਤ ਸੋਹਣੀ ਹੋਈ ਹੋਈ ਆ। ਇਧਰੋਂ ਇਸ ਤਰ੍ਹਾਂ ਹੈਗੀ ਆ ਤੇ ਆਹ ਸੈਂਟਰ ਦੇ ਵਿੱਚ ਬਾਕਸ ਜਿਹੇ ਬਣੇ ਹੋਏ ਨੇ, ਆ ਛੋਟਾ ਤੇ ਆਹ ਉਧਰ ਇਸ ਤਰ੍ਹਾਂ ਟਾਈ ਐਂਡ ਡਾਈ ਹੋਈ ਹੋਈ ਆ। ਬਹੁਤ ਪਿਆਰਾ, ਬਹੁਤ ਸੋਹਣਾ ਸੂਟ ਆ। ਹੋਰ ਤੁਹਾਨੂੰ ਸਾਡੀਆਂ ਵੀਡੀਓਜ਼ ਕਿਵੇਂ ਦੀਆਂ ਲੱਗਦੀਆਂ ਨੇ, ਸਾਨੂੰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਜੋ ਤੁਹਾਡੇ ਕੋਲੇ ਸਭ ਤੋਂ ਵੀਡੀਓ ਪਹਿਲਾਂ ਆ ਸਕੇ। ਹੁਣ ਕਰਦੇ ਹਾਂ ਆਪਾਂ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।